ਪ੍ਰਧਾਨ ਜੀ, blackout ਕੀਤਾ ਗਿਆ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ, ਕਿੰਨਾ ਕੁ ਸਮਰਥਨ ਜਿਹੜਾ?
ਨੌ ਤੋਂ ਸਾਢੇ ਨੌ ਵਜੇ ਤੱਕ ਦਾ ਟਾਈਮ ਸੀ ਜਿਹੜਾ ਸ਼ਹਿਰ ਵਾਸੀਆਂ ਨੂੰ ਦਿੱਤਾ ਗਿਆ ਸੀ ਵੀ blackout ਕੀਤਾ ਜਾਣਾ। ਉਹਦੇ ਵਿੱਚ ਕਾਫੀ ਸਮਰਥਨ ਮਿਲ ਰਿਹਾ ਹੈ, ਪਰ ਜਿਹੜੇ ਵਹੀਕਲ ਸੜਕਾਂ ਤੇ ਚੱਲ ਰਹੇ, ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਸੀ ਵੀ ਨੌ ਵਜੇ ਜਦੋਂ blackout ਹੋਣਾ, ਜਿੱਥੇ ਵੀ ਮਤਲਬ ਸਾਡਾ ਸਾਇਰਨ ਵੱਜੇ ਜਾਂ ਨੌ ਵਜੇ ਦਾ ਟਾਈਮ, ਉੱਥੇ ਗੱਡੀਆਂ ਬੰਦ ਕੀਤੀਆਂ ਜਾਣ। ਵੇਖੋ, ਪ੍ਰਸ਼ਾਸਨ ਜੋ ਕਰ ਰਿਹਾ ਸ਼ਹਿਰ ਵਾਸਤੇ ਕਰ ਰਿਹਾ, ਅਸੀਂ ਵੀ ਜੋ ਕਰ ਰਹੇ ਸ਼ਹਿਰ ਵਾਸੀਆਂ ਨਾਲ ਖੜ੍ਹੇ। ਸ਼ਹਿਰ ਵਾਸੀਆਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ ਵੀ ਅੱਧੇ ਘੰਟੇ 'ਚ ਕੀ ਫਰਕ ਪੈਂਦਾ, ਵੀ ਆਪਦੇ ਬੱਚਿਆਂ ਕੋਲ ਟਾਈਮ ਸਿਰ ਪਹੁੰਚਣ। ਇਹ ਆ ਵੀ ਹੁਣ ਆਪਾਂ ਗੱਡੀਆਂ ਭਜਾਈ ਜਾਂਦੇ, ਲਾਈਟਾਂ ਜਗ ਰਹੀਆਂ, ਉਹਦੇ ਵਿੱਚ ਨਾ ਕਿਸੇ ਵੇਲੇ ਵੀ ਨੁਕਸਾਨ ਹੋ ਸਕਦਾ। ਮੈਂ ਸਾਰੇ ਐਮਸੀ ਨੂੰ ਅਪੀਲ ਕੀਤੀ ਸੀ ਵੀ ਆਪਾਂ ਨੌ ਤੋਂ ਸਾਢੇ ਨੌ ਵਜੇ ਨਗਰ ਕੌਂਸਲ 'ਚ ਪਹੁੰਚਣਾ। ਮੇਰੇ ਸਾਰੇ ਐਮਸੀ ਸਾਹਿਬਾਨ ਮੇਰੇ ਨਾਲ ਇਸ ਟਾਈਮ ਖੜੇ ਆ ਵੀ ਕਿਤੇ ਕੋਈ ਦਿੱਕਤ ਆਵੇ, ਅਸੀਂ ਮੌਕੇ ਸਿਰ ਪਹੁੰਚ ਸਕੀਏ।
ਕੋਈ blackout ਕੀਤਾ ਗਿਆ?
ਹਾਂਜੀ, ਬਿਲਕੁਲ ਜੀ, ਮੌਕ ਡਰਿਲ ਹੈਗੀ। ਨੌ ਤੋਂ ਸਾਢੇ ਨੌ ਵਜੇ ਤੱਕ ਲੋਕਾਂ ਨੂੰ ਜਿਹੜਾ ਹੈਗਾ ਦੱਸਿਆ ਗਿਆ ਸੀ ਵੀ blackout ਹੋਏਗਾ ਡੀਸੀ ਸਾਹਿਬ ਵੱਲੋਂ ਤੇ ਬਿਆਨ ਬੁਨਿਆਦ ਵੀ ਕੀਤੀ ਗਈ ਹੈ। ਲੋਕਾਂ ਨੂੰ, ਹਰ ਇੱਕ ਨੂੰ, ਹਰ ਗਲੀ ਦੇ ਵਿੱਚ ਜਾ ਕੇ ਲੋਕਾਂ ਨੂੰ ਦੱਸਿਆ ਗਿਆ ਵੀ ਅੱਜ ਜਿਹੜਾ blackout ਹੈਗਾ। ਆ ਦੇਖੋ, ਤੁਹਾਡੇ ਸਾਹਮਣੇ ਏਡੀਸੀ ਮੈਡਮ ਸਾਹਿਬ ਦੀ ਗੱਡੀ ਆਈ, ਉਹ ਵੀ ਗੱਡੀ ਲਾਈਟਾਂ ਬੰਦ ਨੇ।
ਸਰ
ਸੋ ਸਾਰੇ ਸਾਰੇ ਪਬਲਿਕ ਨੂੰ ਦੱਸਿਆ ਗਿਆ ਵੀ ਇਹ ਇਹ ਡਰਿਲ ਹੈ।
ਸਰ, ਇਹ ਜਿਹੜੀ ਡਰਿਲ ਦਾ ਮਕਸਦ ਕੀ ਹੁੰਦਾ ਹੈ?
ਮੇਲ ਮੇਨ ਮਕਸਦ ਡਰਿਲ ਦਾ ਹੈਗਾ ਲੋਕਾਂ ਨੂੰ ਅਵੇਅਰ ਕਰਾਉਣਾ ਵੀ ਜੇਕਰ ਕੋਈ ਸਿਚੁਏਸ਼ਨ ਕੋਈ ਆ ਜੇ ਤੇ ਸਾਇਰਨ ਵੱਜ ਰਿਹਾ ਹੈ ਤੇ ਤੁਸੀਂ ਲਾਈਟ ਆਪਣੀ ਆ ਬੰਦ ਕਰ ਲਓ।
ਤਾਂ ਦੁਕਾਨਦਾਰਾਂ ਦੇ ਵੱਲੋਂ ਪੂਰਾ ਸਮਰਥਨ ਹੈ ਲਾਈਟਾਂ ਬੰਦ ਹੈਗੀਆਂ?
ਬਿਲਕੁਲ, ਦੁਕਾਨਦਾਰ ਵੀ ਦੇਖੋ, ਹਰ ਇੱਕ ਦੁਕਾਨਦਾਰ ਨੇ ਲਾਈਟ ਆਪਣੀ ਬੰਦ ਕੀਤੀਆਂ ਹੋਈਆਂ ਨੇ, ਘਰੇ ਬੰਦ ਕੀਤੇ, ਇਨਵਰਟਰ ਸਾਰੇ ਨੇ ਬੰਦ ਕੀਤੇ ਹੋਏ ਨੇ, ਸਾਡੇ ਆਪਣੇ ਬੰਦ ਕੀਤੇ ਹੋਏ, ਬਿਲਕੁਲ ਵੀ ਬਿਲਕੁਲ ਜ਼ੀਰੋ ਜਿਹਦੀ ਵੀ ਲਾਈਟ। ਉਹ ਹੁਣ ਜਿਹੜੇ ਇੱਕ ਦੋ ਬਾਹਰ ਗਏ ਹੋਏ ਸੀ, ਉਹ ਆ ਰਹੇ ਨੇ, ਇਸ ਕਰਕੇ ਉਹਨਾਂ ਦੀ ਲਾਈਟਾਂ ਗੱਡੀ ਚੱਲ ਰਹੀਆਂ, ਪਰ ਉਹ ਵੀ ਹੁਣ ਜਿਹੜੇ ਵੇਖ ਕੇ ਤਾਂ ਡਿਮ ਲਾਈਟਾਂ ਦੇ ਵਿੱਚ ਜਾ ਰਹੇ ਨੇ, ਆਪਣੇ ਘਰ ਨੂੰ ਜਾ ਰਹੇ ਨੇ। ਅਸੀਂ ਅਵੇਅਰ ਕਰ ਰਹੇ ਹਾਂ ਉਹਨਾਂ ਨੂੰ।
ਸਰ, ਜ਼ਿਆਦਾ ਇਹ ਨਹੀਂ ਵਧੀਆ ਸੀ ਕਿ ਲੋਕ ਆਪਣੇ ਘਰਾਂ ਦੇ ਵਿੱਚ ਰਹਿੰਦੇ ਔਰ ਜਿਸ ਤਰ੍ਹਾਂ ਜੰਗ ਦਾ ਇੱਕ ਮਾਹੌਲ ਹੁੰਦਾ ਔਰ ਉਸ ਤੋਂ ਬਾਅਦ ਇਹ blackout ਹੋ ਜਾਵੇ?
ਨਹੀਂ, ਹਾਂ, ਉਹ ਠੀਕ ਹੈ ਕਰ ਰਹੇ ਨੇ, ਬਟ ਜਦੋਂ ਹੁਣ ਕੋਈ ਬੰਦਾ ਦੁਨੀਆ ਆਪਣਾ ਸ਼ਹਿਰ ਤੋਂ ਬਾਹਰ ਜਿਹਦਾ ਕਾਰੋਬਾਰ ਹੈਗਾ, ਉਹ ਕਾਰੋਬਾਰ ਬੰਦ ਕਰਕੇ ਆ ਰਿਹਾ, ਲੇਟ ਹੋ ਜਾਂਦਾ ਕਈ ਵਾਰੀ।
ਕੀ ਲੱਗਦਾ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਨਹੀਂ ਹੈ?
ਨਹੀਂ ਨਹੀਂ, ਅਵੇਅਰਨੈਸ ਹੈਗੀ। ਦੇਖੋ ਤੁਸੀਂ, ਤਕਰੀਬਨ ਸਾਰਾ ਬੰਦ ਹੈ, ਅਵੇਅਰਨੈਸ ਤਾਂ ਹੈ ਹੀ ਹੈ। ਉਹ ਥੋੜਾ ਬਹੁਤ ਇੱਕ ਦੋ ਪਰਸੈਂਟ ਹੁੰਦਾ, ਜ਼ੀਰੋ ਪਰਸੈਂਟ ਦੇ ਵਿੱਚ ਐਰਰ ਹੋ ਜਾਂਦਾ।
ਤੇ ਸਰ, ਅੱਜ blackout ਕੀਤਾ ਗਿਆ ਤਾਂ ਕਿੰਨਾ ਕੁ ਸਮਰਥਨ ਜਿਹੜਾ ਲੋਕਾਂ ਦਾ ਮਿਲਿਆ?
ਪੂਰਾ ਸਮਰਥਨ ਮਿਲ ਰਿਹਾ ਜੀ ਲੋਕਾਂ ਦਾ, ਜੋ ਵੀ ਇਹ ਹਦਾਇਤਾਂ ਅਨੁਸਾਰ ਸਾਰੇ ਪਾਲਣਾ ਕਰ ਰਹੇ ਆ। ਇਨ ਬਿਟਵੀਨ ਫਿਰ ਵੀ ਕੋਈ ਜੇ ਲੰਘਦਾ ਹੋਵੇ ਇੱਥੋਂ, ਪਬਲਿਕ ਪਰਸਨ ਲੰਘ ਰਹੇ ਆ, ਉਹਨਾਂ ਨੂੰ ਅਸੀਂ ਕਹਿ ਵੀ ਰਹੇ ਆ ਵੀ ਪੂਰਾ ਸਹਿਯੋਗ ਦਿਓ ਸਾਰੇ, ਔਰ ਇਹੋ ਜਿਹੀ ਕੋਈ ਗੱਲ ਨਹੀਂ ਕਿਸੇ ਦਾ ਸਹਿਯੋਗ ਸਾਨੂੰ ਨਾ ਮਿਲੇ ਤੇ ਆਲ ਓਕੇ ਆ ਸਾਰਾ ਕੁਝ।
ਸਰ, ਕਿੰਨੇ ਵਜੇ ਤੋਂ ਪਿਛਲੇ ਦਿਨੀ ਕੈਂਟ ਵਿੱਚ ਦੇਖਿਆ ਗਿਆ ਇਸ ਕਾਫੀ ਗੱਡੀਆਂ ਦੀਆਂ ਲਾਈਟਾਂ ਜਿਹੜੀਆਂ ਉਹ ਜਗਦੀਆਂ ਸੀਗੀਆਂ, ਸ਼ਹਿਰ ਵਿੱਚ ਕਿੱਦਾਂ?
ਇਹ ਨੌਂ ਤੋਂ ਸਾਢੇ ਨੌਂ ਵਜੇ ਤੱਕ ਹੈ ਜੀ। ਬਿਲਕੁਲ ਜੀ, ਮੇਰੇ ਏਰੀਏ ਵਿੱਚ ਕਿਸੇ ਦੀ ਲਾਈਟ ਨਹੀਂ ਜਗ ਰਹੀ, ਦੇਖ ਲਓ ਤੁਸੀਂ, ਦੇਖ ਰਹੇ ਹੋ ਸਾਰੇ, ਬਿਲਕੁਲ ਪੀਸਫੁਲ ਹੈ ਤੇ ਅਹ, ਪੂਰਾ ਇਨ ਬਿਨ ਜੋ ਵੀ ਹੈ ਐਕੂਰੇਟ ਹੈ ਸਾਰਾ ਕੁਝ।
ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਬਾਰਡਰ ਏਰੀਆ, ਤਾਂ ਮੌਜੂਦਾ ਹਾਲਾਤ ਕੀ ਹੈ ਇਸ ਟਾਈਮ?
ਹਾਲੇ ਤਾਂ ਜੀ ਪੀਸਫੁਲ ਹੈ ਸਾਰਾ ਕੁਝ, ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ ਤੇ ਸਾਰਿਆਂ ਦਾ ਸਹਿਯੋਗ ਮਿਲ ਰਿਹਾ, ਪਬਲਿਕ ਦਾ ਵੀ ਸਮਰਥਨ ਮਿਲ ਰਿਹਾ, ਸਾਰਿਆਂ ਦਾ ਸਹਿਯੋਗ ਮਿਲ ਰਿਹਾ।
ਸਰ, ਜੋ ਵਹੀਕਲ ਜਾ ਰਹੇ ਨੇ, ਉਹਨਾਂ ਦੀ ਲਾਈਟਿੰਗ ਦੀ ਅ, ਪੂਰੀ ਪ੍ਰੋਪਰ ਚੈਕਿੰਗ ਕੀਤੀ ਜਾਏ?
ਹਾਂ, ਬਿਲਕੁਲ ਬੰਦ ਹੈ ਜੀ, ਪ੍ਰੋਪਰ ਬੰਦ ਹੈ।